ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਮੈਂ ਆਪਣੀ Uniqueness of Sikhism the post ਜੋ ਪਾ ਰਿਹਾ ਹਾਂ ਆਪਣੇ ਬਾਰੇ, ਮੈਂ ਆਪਣੀ ਪਿਛਲੀ ਪੋਸਟ ਵਿੱਚ ਗੱਲ ਕੀਤੀ ਸੀ ਨਾਦਰ ਸ਼ਾਹ ਦੀ, ਕਿਸ ਤਰ੍ਹਾਂ ਨਾਦਰ ਸ਼ਾਹ ਨੇ ਆ ਕੇ ਦਿੱਲੀ 'ਚ ਕਤਲੇਆਮ ਕੀਤਾ, ਪਰ ਪੰਜਾਬ 'ਚ ਆ ਕੇ ਸਿੱਖਾਂ ਨੇ ਉਹਨੂੰ ਹਰਾਇਆ ਔਰ ਉੱਥੋਂ ਸਾਰੀ ਜਿਹੜੀ ਸੀ ਦੌਲਤ ਔਰ ਔਰਤਾਂ ਬੱਚੇ ਜੋ ਲਿਜਾ ਰਿਹਾ ਸੀ ਨਾਲ, ਉਹ ਸਭ ਛੁਡਵਾ ਲਏ। ਨਾਦਰ ਸ਼ਾਹ ਚਲਾ ਗਿਆ ਤੇ ਅਹਿਮਦ ਸ਼ਾਹ ਅਬਦਾਲੀ ਇਸ ਆ ਗਿਆ। ਅਹਿਮਦ ਸ਼ਾਹ ਅਬਦਾਲੀ ਅਫਗਾਨ ਰੂਲਰ ਸੀ। ਉਹਨੂੰ ਪਤਾ ਸੀ ਕਿ ਹਿੰਦੁਸਤਾਨ ਦੀ ਧਰਤੀ ਤੇ ਇਸ ਵੇਲੇ ਬੜੀ ਅਮੀਰੀ ਹੈ, ਮੈਂ ਕੁਝ ਧਨ ਲੁੱਟ ਕੇ ਲਿਆ ਸਕਦਾ। ਔਰ ਹਿੰਦੁਸਤਾਨ ਦੇ ਬਾਦਸ਼ਾਹ ਸਨ, ਬਹੁਤ ਕਮਜ਼ੋਰ ਹੋ ਚੁੱਕੇ ਸੀ, ਮੁਗਲ ਸਾਮਰਾਜ ਕਮਜ਼ੋਰ ਹੋ ਚੁੱਕਾ ਸੀ, ਉਹਨਾਂ ਤਾਕਤ ਨਹੀਂ ਸੀ ਕਿ ਉਹਨੂੰ ਫੇਸ ਕਰਦੇ, ਲੜਦੇ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਈ ਵਾਰ ਹਮਲਾ ਕੀਤਾ, ਲੇਕਿਨ ਭਾਰਤ ਅੱਗੇ ਨਹੀਂ ਪਹੁੰਚ ਪਾਉਂਦਾ ਸੀ। ਬਸ ਉਹਦੀ ਲੜਾਈ ਜਿਹੜੀ ਸੀ ਸਿੰਘਾਂ ਨਾਲ ਹੁੰਦੀ ਸੀ, ਜਾਂ ਜਦੋਂ ਉਹ ਪਾਣੀਪਤ ਪਹੁੰਚ ਗਿਆ ਤਾਂ ਮਰਾਠਿਆਂ ਨਾਲ ਹੋਈ। ਪਰ ਅਹਿਮਦ ਸ਼ਾਹ ਅਬਦਾਲੀ ਨੇ ਪਾਣੀਪਤ ਦੀ ਤੀਸਰੀ ਲੜਾਈ ਵਿੱਚ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ। ਹੁਣ ਜਦੋਂ ਸਿੰਘਾਂ ਨਾਲ ਉਹਦੀ ਟੱਕਰ ਹੋਈ ਤਾਂ ਸਿੰਘਾਂ ਨੇ ਉਹਨੂੰ ਖੂਬ ਚਨੇ ਚਬਾਏ, ਉਹਨੂੰ ਕਈ ਜਗ੍ਹਾ ਹਰਾਇਆ ਔਰ ਫਿਰ ਵਾਪਸ ਚੱਲਣ ਦਾ ਸੀ, ਫਿਰ ਆਉਂਦਾ ਸੀ, ਆਪਣਾ ਕੋਈ ਨਾ ਕੋਈ ਗਵਰਨਰ ਅਪਾਇੰਟ ਕਰ ਜਾਂਦਾ ਸੀ ਕਿ ਦੇਖ ਰੇਖ ਕਰੇ। ਪਰ ਸਿੰਘ ਕਿੱਥੇ ਰੁਕਣ ਵਾਲੇ ਸਨ? ਉਹ ਆਪਣੇ ਹਰਿਮੰਦਰ ਸਾਹਿਬ ਜਾਂਦੇ ਸਨ, ਆਪਣਾ ਮੱਥਾ ਟੇਕਦੇ ਸੀ, ਦਰਸ਼ਨ ਕਰਦੇ ਸੀ। ਤੇ ਅਹਿਮਦ ਸ਼ਾਹ ਅਬਦਾਲੀ ਨੂੰ ਇਹ ਗੱਲ ਪਤਾ ਸੀ ਕਿ ਜਿਹੜੀ ਤਾਕਤ ਇਹਨੂੰ ਮਿਲਦੀ ਹੈ ਨਾ, ਹਰਿਮੰਦਰ ਸਾਹਿਬ ਤੋਂ ਮਿਲਦੀ ਹੈ। ਇਸ ਕਰਕੇ ਉਸਨੇ ਇਹ ਸੋਚਿਆ ਕਿ ਹਰਿਮੰਦਰ ਸਾਹਿਬ ਨੂੰ ਹੀ ਮੈਂ ਢਾਹ ਦੇਵਾਂ, ਸਰੋਵਰ ਪੁਰ ਕਰ ਦੇਵਾਂ, ਤੇ ਇਹ ਫਿਰ ਕਿੱਥੇ ਜਾਣਗੇ, ਇਹਨਾਂ ਕੋਲ ਕਿੱਥੋਂ ਤਾਕਤ ਆਏਗੀ? ਜਦੋਂ ਉਸਨੇ ਇੱਕ ਵਾਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਢਾਹਣ ਦੀ ਕੋਸ਼ਿਸ਼ ਕੀਤੀ, ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਵੇਲੇ ਇਹ ਖਬਰ ਜਿਹੜੀ ਸੀ ਬਾਬਾ ਦੀਪ ਸਿੰਘ ਨੂੰ ਪੁੱਜੀ। ਬਾਬਾ ਦੀਪ ਸਿੰਘ ਜੀ ਜਿਹੜੇ ਸਨ, ਉਹ ਤਲਵੰਡੀ ਸਾਬੋ ਰਹਿੰਦੇ ਸਨ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਅੰਮ੍ਰਿਤ ਛਕਿਆ ਸੀ ਤੇ ਉਸ ਤੋਂ ਬਾਅਦ ਉੱਥੇ ਹੀ ਸੇਵਾ ਕਰ ਰਹੇ ਸਨ। ਉਹਨਾਂ ਨੇ ਹੱਥ ਬੀੜਾਂ ਲਿਖੀਆਂ ਔਰ ਅਲੱਗ-ਅਲੱਗ ਸਥਾਨਾਂ ਤੇ ਪਹੁੰਚਾਈਆਂ। ਜਦੋਂ 1757 ਵਿੱਚ ਅਬਦਾਲੀ ਦੇ ਜਰਨੈਲ ਜਹਾਨ ਖਾਨ ਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ, ਤਾਂ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਪਤਾ ਲੱਗਾ ਤਾਂ ਉਹ ਉੱਥੋਂ ਉਹਨਾਂ ਨੇ ਚਾਲੇ ਪਾ ਲਏ ਕਿ ਮੈਂ ਸ਼ਹੀਦ ਹੋਣਾ ਹੈ ਔਰ ਫਿਰ ਜਾ ਕੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਰੱਖਿਆ ਕਰਨੀ। ਉਹ ਇੱਕ ਕਸਮ ਖਾ ਕੇ ਚੱਲੇ ਸੀ ਕਿ ਮੈਂ ਹਰਿਮੰਦਰ ਸਾਹਿਬ ਪੁੱਜਾਂਗਾ ਔਰ ਉੱਥੇ ਜਾ ਕੇ ਸ਼ਹੀਦ ਹੋਵਾਂਗਾ। ਕੀ ਹੋਇਆ? ਕਿ ਪੁੱਜਾ। ਉਸ ਵੇਲੇ ਉਹਨਾਂ ਦੀ ਉਮਰ 75 ਸਾਲ ਹੋ ਗਈ ਸੀ ਔਰ ਹਥਿਆਰ ਬੜਾ ਭਾਰੀ ਸੀ, ਜਿਹਨੂੰ ਚੁੱਕ ਕੇ ਉਹ ਖੰਡਾ ਔਰ ਲੈ ਕੇ ਉਹ ਲੜਨਾ ਸ਼ੁਰੂ ਕੀਤਾ ਉਹਨਾਂ ਨੇ ਮੁਗਲਾਂ ਦੇ ਵਿਰੁੱਧ।
ਮੁਗਲ ਸੈਨਾ ਉਹਨਾਂ ਨੂੰ ਹਰ ਜਗ੍ਹਾ ਤੇ ਰੋਕਦੀ ਰਹੀ। ਉਹ ਲੜਦੇ ਲੜਦੇ ਰਾਮਸਰ ਜਦੋਂ ਪਹੁੰਚੇ, ਉੱਥੇ ਉਹਨਾਂ ਦਾ ਜਿਹੜਾ ਸੀਸ ਸੀ ਉਹ ਕੱਟਿਆ ਗਿਆ। ਤਾਂ ਉਹਨਾਂ ਨੇ ਸੀਸ ਨੂੰ ਫੜਿਆ ਹੱਥ ਨਾਲ। ਉਹਨਾਂ ਨੇ ਕਿਹਾ ਕਿ ਮੈਂ ਲੜਦੇ ਲੜਦੇ ਹਰਿਮੰਦਰ ਸਾਹਿਬ ਪਹੁੰਚਣਾ ਹੈ। ਤੇ ਹਰਿਮੰਦਰ ਸਾਹਿਬ ਤੱਕ ਉਹ ਲੜਦੇ ਰਹੇ। ਸੈਨਾ ਜਿਹੜੀ ਸੀ ਉਹਨੂੰ ਮਾਰਦੇ ਰਹੇ, ਉਹਨਾਂ ਨੂੰ ਸ਼ਹੀਦ ਉਹ ਵੀ ਮਰਦੇ ਰਹੇ। ਤਾਂ ਸੈਨਾ ਜਿਹੜੀ ਸੀ ਉਹ ਡਰ ਕੇ ਇੱਧਰ ਉੱਧਰ ਹੋ ਜਾਂਦੀ ਸੀ, ਭੱਜ ਗਈ। ਬਾਬਾ ਦੀਪ ਸਿੰਘ ਆਪਣੇ ਕੱਟੇ ਹੋਏ ਸਰੀਰ ਨੂੰ ਹੱਥ ਦੇ ਨਾਲ ਸੰਭਾਲਿਆ ਹੋਇਆ ਸੀ ਤੇ ਉਹ ਹਰਿਮੰਦਰ ਸਾਹਿਬ ਆ ਕੇ ਪਰਿਕਰਮਾ ਵਿੱਚ ਆ ਕੇ ਉਹਨਾਂ ਦੀ ਜਿਹੜਾ ਸੀ ਉਹਨਾਂ ਨੇ ਅਕਾਲ ਚਲਾਣਾ ਕੀਤਾ। ਤਾਂ ਐਸੇ ਸਨ ਬਾਬਾ ਦੀਪ ਸਿੰਘ ਜੀ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਇੱਕ ਹੋਰ ਹਮਲਾ ਕੀਤਾ, ਕਿਉਂਕਿ 10 ਵਾਰੀ ਉਹ ਹਿੰਦੁਸਤਾਨ ਆਇਆ, ਉਹ ਹਮਲਾ ਹੋਇਆ 1764 ਚ। ਉਸ ਵੇਲੇ ਉੱਥੇ ਕੁਝ ਸਿੰਘ ਸਨ, ਤਕਰੀਬਨ 20-25 ਸਿੰਘ ਸੀ, ਮੈਂ ਕਿਹਾ 30 ਸਿੰਘ ਸਨ ਔਰ ਗੁਰਬਖਸ਼ ਸਿੰਘ ਜੀ ਉਹਨਾਂ ਦੇ ਉਸ ਵੇਲੇ ਸਮਝੋ ਲੀਡ ਕਰ ਰਹੇ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹਮਲਾ ਹੋਇਆ ਹੈ, ਤਾਂ ਉਹਨਾਂ ਨੇ ਮੁਗਲ ਸੈਨਾ ਨਾਲ ਟੱਕਰ ਲਈ ਔਰ ਹਰਿਮੰਦਰ ਸਾਹਿਬ ਨੂੰ ਡਿਫੈਂਡ ਕੀਤਾ, ਬਚਾਇਆ, ਪ੍ਰੋਟੈਕਟ ਕੀਤਾ ਔਰ ਉਹ ਮੁਗਲ ਸੈਨਾ ਨੂੰ ਜਿਹੜਾ ਸੀ ਭਜਾ ਮਰ ਗਏ, ਲੇਕਿਨ ਆਪ ਵੀ ਉਹ ਲੜਦੇ ਲੜਦੇ ਸ਼ਹੀਦ ਹੋ ਗਏ। ਐਸੇ ਸਨ ਗੁਰਬਖਸ਼ ਸਿੰਘ ਜੀ। ਐਸੇ ਸ਼ਹੀਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਨੇ, ਪਰ ਜਦੋਂ ਅਸੀਂ ਸ਼ਹੀਦਾਂ ਦੀ ਗੱਲ ਕਰਦੇ ਹਾਂ ਤਾਂ ਸਾਡਾ ਸੀਸ ਝੁਕ ਜਾਂਦਾ ਹੈ ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਕੌਮ ਸ਼ਹੀਦਾਂ ਦੀ ਹੈ। ਇਹ ਕਿਸੇ ਵੀ ਆਪਣੇ ਧਰਮ ਲਈ, ਆਪਣੇ ਦੇਸ਼ ਲਈ, ਆਪਣੀ ਕੌਮ ਲਈ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ। ਮੈਂ ਆਪਣੀ ਅਗਲੀ ਪੋਸਟ 'ਚ ਗੱਲ ਕਰਾਂਗਾ ਕਿ ਕਿਸ ਤਰ੍ਹਾਂ ਸਿੰਘਾਂ ਨੇ ਫਿਰ ਰਾਜ ਜਿਹੜਾ ਉਹਨਾਂ ਨੇ ਰਾਜ ਆਪਣਾ ਸਥਾਪਿਤ ਕਰਨਾ ਸੀ, ਉਹਦੇ ਵੱਲ ਕਿੱਦਾਂ ਉਹਨਾਂ ਨੇ ਕਦਮ ਪੁੱਟੇ। ਅਬਦਾਲੀ ਹੋਵੇ, ਨਾਦਰ ਸ਼ਾਹ ਹੋਵੇ, ਸਾਰੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਸਨ, ਬਹੁਤ ਡਰਦੇ ਸਨ ਕਿ ਇਹ ਸਿੰਘਾਂ ਦੀ ਫੌਜ ਜਿਹੜੀ ਹੈ ਬਹੁਤ ਪਾਵਰਫੁਲ ਹੈ ਔਰ ਇਹੋ ਜਿਹੀ ਫੌਜ ਕਿਤੇ ਵੀ ਸਿੱਖਾਂ ਦੀ ਵਰਗੀ ਫੌਜ ਕਿਤੇ ਵੀ ਇਤਿਹਾਸ 'ਚ ਦੇਖਣ ਨੂੰ ਨਹੀਂ ਮਿਲਦੀ, ਜਿਨ੍ਹਾਂ ਨੇ ਕਿ ਵਿਦੇਸ਼ੀਆਂ ਨੂੰ ਇਸ ਤਰ੍ਹਾਂ ਟੱਕਰ ਦਿੱਤੀ ਹੋਵੇ। ਤੋ ਮੈਂ ਆਪਣੀ ਅਗਲੀ ਪੋਸਟ ਤੱਕ ਆਪ ਜੀ ਤੋਂ ਇਜਾਜ਼ਤ ਲੈਨਾ। ਤੁਸੀਂ ਪੋਸਟ ਲਾਈਕ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।